ਵਾਈਲਡ ਫਾਇਰ ਕੈਨੇਡਾ ਦੀ, ਪਰ ਉਹਦਾ ਅਸਰ ਅਮਰੀਕਾ ਦੇ ਵਿੱਚ ਹੋ ਰਿਹਾ। ਜਿੰਨੀਆਂ ਐਵਰੇਜ ਇੱਕ ਸੀਜ਼ਨ ਦੇ ਵਿੱਚ ਵਾਈਲਡ ਫਾਇਰ ਹੁੰਦੀਆਂ ਜਾਂ ਅੱਗਾਂ ਲੱਗਦੀਆਂ, ਹੁਣ ਤੱਕ ਲਗਭਗ ਅੱਧਾ ਮਤਲਬ ਏਰੀਆ ਸੜ ਚੁੱਕਿਆ ਔਰ 25,000 ਦੇ ਕਰੀਬ ਲੋਕਾਂ ਨੂੰ ਇਵੈਕੂਏਟ ਕਰਨਾ ਪਿਆ ਇੱਥੋਂ ਘਰਾਂ ਦੇ ਵਿੱਚੋਂ। ਏਅਰ ਕੁਆਲਿਟੀ ਕੈਨੇਡਾ, ਅਮਰੀਕਾ ਦੋਵਾਂ ਥਾਵਾਂ ਦੇ ਉੱਤੇ ਇੰਨੀ ਮਾੜੀ ਆ ਕਿ ਬੱਚਿਆਂ ਦਾ, ਬਜ਼ੁਰਗਾਂ ਦਾ, ਜਿਹੜੇ ਵਲਨਰੇਬਲ ਨੇ, ਉਹਨਾਂ ਦਾ ਬਾਹਰ ਨਿਕਲਣਾ ਮੁਸ਼ਕਲ ਹੋਇਆ ਆ। ਤੁਸੀਂ ਦੁਨੀਆ ਦੇ ਜਿਹੜੇ ਵੀ ਮੁਲਕ ਦੇ ਵਿੱਚ ਰਹਿੰਦੇ ਹੋ, ਉੱਥੇ ਦਾ ਪ੍ਰਬੰਧ ਜਿੰਨਾ ਮਰਜ਼ੀ ਚੰਗਾ ਹੋਵੇ, ਜੇਕਰ ਨਾਲ ਦੇ ਮੁਲਕ ਦੇ ਵਿੱਚ ਕੋਈ ਦਿੱਕਤ ਆ ਤਾਂ ਉਹਦਾ ਅਸਰ ਤੁਹਾਡੇ ਉੱਤੇ ਪਹੁੰਚਦਾ। ਵਾਈਲਡ ਫਾਇਰ ਕੈਨੇਡਾ ਦੀ, ਪਰ ਉਹਦਾ ਅਸਰ ਅਮਰੀਕਾ ਦੇ ਵਿੱਚ ਹੋ ਰਿਹਾ। ਜਿਹੜੀਆਂ ਇਹ ਹਵਾਵਾਂ ਨੇ ਇੰਨੀਆਂ ਜ਼ਿਆਦਾ ਅਸਰ ਕਰਦੀਆਂ ਨੇ ਕਿ ਇੱਕ ਸਿਰੇ ਤੋਂ ਦੂਜੇ ਸਿਰੇ ਦੇ ਉੱਤੇ ਜਾ ਕੇ ਵੀ ਇਹਨਾਂ ਦਾ ਅਸਰ ਪਹੁੰਚਦਾ। ਵਾਈਲਡ ਫਾਇਰ ਇਸ ਵੇਲੇ ਬਹੁਤ ਲੱਗੀ ਆ, ਹਾਲਾਂਕਿ ਇਹਨੂੰ ਸੀਜ਼ਨ ਕਹਿੰਦੇ ਆ ਵਾਈਲਡ ਫਾਇਰ ਸੀਜ਼ਨ ਦਾ। ਕੈਨੇਡਾ ਦੇ ਵਿੱਚ ਇਹ ਸੀਜ਼ਨ ਸ਼ੁਰੂ ਹੋ ਚੁੱਕਿਆ, ਹਾਲਾਂਕਿ ਸਮਰ ਗਰਮੀਆਂ ਸ਼ੁਰੂ ਹੋਣ ਦੇ ਵਿੱਚ ਜਿਹੜਾ ਹਜੇ ਵੀ 10-20 ਦਿਨ, 20 ਕੁ ਦਿਨ ਹੈਗੇ ਆ, ਪਰ ਵਾਈਲਡ ਫਾਇਰ ਸੀਜ਼ਨ ਸ਼ੁਰੂ ਹੋ ਚੁੱਕਾ। ਵਾਈਲਡ ਫਾਇਰ ਸੀਜ਼ਨ ਸ਼ੁਰੂ ਹੋਣ ਦੇ ਨਾਲ ਹੀ ਜਿੰਨੀਆਂ ਐਵਰੇਜ ਇੱਕ ਸੀਜ਼ਨ ਦੇ ਵਿੱਚ ਵਾਈਲਡ ਫਾਇਰ ਹੁੰਦੀਆਂ ਜਾਂ ਅੱਗਾਂ ਲੱਗਦੀਆਂ ਆ, ਹੁਣ ਤੱਕ ਲਗਭਗ ਅੱਧਾ ਮਤਲਬ ਏਰੀਆ ਸੜ ਚੁੱਕਿਆ। ਇਹਦਾ ਮਤਲਬ ਤੁਸੀਂ ਅੰਦਾਜ਼ਾ ਲਾ ਲਓ ਵੀ ਸੀਜ਼ਨ ਹਜੇ ਸ਼ੁਰੂ ਹੋਇਆ, ਗਰਮੀਆਂ ਹਜੇ ਸ਼ੁਰੂ ਹੋਣੀਆਂ ਆ ਤੇ ਅੱਗਾਂ ਜਿੰਨੀਆਂ ਪਿਛਲੇ ਸਾਲਾਂ ਦੇ ਵਿੱਚ ਲੱਗਦੀਆਂ ਰਹੀਆਂ, ਉਹਦੇ ਨਾਲੋਂ ਅੱਧੀਆਂ ਹੁਣ ਤੱਕ ਜਿਹੜੀਆਂ ਲੱਗ ਚੁੱਕੀਆਂ ਆ। ਇੱਧਰਲੇ ਪਾਸੇ ਜਦੋਂ ਇਸ ਵੇਲੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੀ ਜਿਹੜੀ ਵਾਈਲਡ ਫਾਇਰ ਆ, ਇਹਦੇ ਨਾਲ ਹੀ ਅਲਬਰਟਾ, ਅਲਬਰਟਾ ਤੋਂ ਅੱਗੇ ਸਸਕਾਚਵਨ, ਸਸਕਾਚਵਨ ਤੋਂ ਇੱਧਰਲੇ ਪਾਸੇ ਮੈਨੀਟੋਬਾ ਤੇ ਪਰਲੇ ਸਿਰੇ ਤੇ ਜਾ ਕੇ ਅੰਟੈਰੀਓ, ਸਾਰੀਆਂ ਥਾਵਾਂ ਦੇ ਉੱਤੇ ਇਸ ਵੇਲੇ ਜੰਗਲੀ ਅੱਗਾਂ ਲੱਗੀਆਂ ਆ। ਔਰ ਜਿਹੜਾ ਇਹਦਾ ਧੂੰਆਂ ਆ ਇਸ ਫਾਇਰ ਦਾ, ਉਹ ਉਧਰਲੇ ਸਾਊਥ ਵਾਲੇ ਪਾਸੇ, US ਵਾਲੇ ਪਾਸੇ ਜਾ ਰਿਹਾ ਤੇ ਉਹ ਫਲੋਰੀਡਾ ਤੇ ਮਿਡ ਵੈਸਟ ਤੱਕ ਜਾ ਕੇ ਇਹਦਾ ਅਸਰ ਹੋ ਰਿਹਾ। ਜਿਹੜੀ 1.1 ਮਿਲੀਅਨ ਹੈਕਟੇਅਰ, 11 ਜਿਹੜੇ ਲੱਖ ਹੈਕਟੇਅਰ, ਯਾਨੀ ਕਿ 27 ਲੱਖ ਏਕੜ ਦੇ ਵਿੱਚ ਇਸ ਵੇਲੇ ਅੱਗ ਜਿਹੜੀ ਆ ਉਹ ਲੱਗ ਚੁੱਕੀ ਹੈ। 27 ਲੱਖ ਏਕੜ, ਅੱਧਾ ਜਿੰਨੀ ਕੁ ਸਾਰੇ ਸਾਲ ਦੇ ਵਿੱਚ ਲੱਗਦੀ ਆ, ਉਹਦਾ ਅੱਧਾ ਹੁਣ ਤੱਕ ਬਰਨ ਹੋ ਚੁੱਕਿਆ ਔਰ 25,000 ਦੇ ਕਰੀਬ ਲੋਕਾਂ ਨੂੰ ਇਵੈਕੂਏਟ ਕਰਨਾ ਪਿਆ ਇੱਥੋਂ ਘਰਾਂ ਦੇ ਵਿੱਚੋਂ, ਸਪੈਸ਼ਲੀ ਆਪਣੇ ਮੈਨੀਟੋਬਾ ਦੇ ਵਿੱਚੋਂ, ਸਸਕਾਚਵਨ ਦੇ ਵਿੱਚੋਂ, ਇਸ ਅੱਗ ਕਰਕੇ। ਹੁਣ ਹੋ ਕੀ ਰਿਹਾ ਆ, ਜਿਹੜੀ ਖਾਸ ਤੌਰ ਦੇ ਉੱਤੇ ਇਸ ਵੇਲੇ ਸ਼ੂ ਫਾਇਰ ਆ ਸਸਕਾਚਵਨ ਦੇ ਵਿੱਚ, ਇੱਥੇ 3 ਲੱਖ ਹੈਕਟੇਅਰ ਯਾਨੀ ਕਿ 7,41,000 ਏਕੜ ਬਰਨ ਹੋ ਚੁੱਕਿਆ।
ਜਿਹੜੇ ਆਸਮਾਨ ਨੇ ਉਹਦੇ ਰੰਗ ਬਦਲ ਚੁੱਕੇ ਆ, ਸਮੋਕ ਉੱਤੇ ਇੰਨਾ ਜ਼ਿਆਦਾ ਆ। ਔਰ ਇਹਦਾ ਅਸਰ ਦੇਖੋ, ਅਮਰੀਕਾ ਦੇ ਸ਼ਹਿਰ ਜਿਵੇਂ ਬਲਾਸਮਰਕ ਆ, ਇਦਾਂ ਹੀ ਉੱਥੇ ਵਿਜ਼ੀਬਿਲਟੀ ਇੰਨੀ ਲੋ ਹੋਈ ਆ। ਏਅਰ ਕੁਆਲਿਟੀ ਕੈਨੇਡਾ, ਅਮਰੀਕਾ ਦੋਵਾਂ ਥਾਵਾਂ ਦੇ ਉੱਤੇ ਇੰਨੀ ਮਾੜੀ ਆ ਕਿ ਬੱਚਿਆਂ ਦਾ, ਬਜ਼ੁਰਗਾਂ ਦਾ, ਜਿਹੜੇ ਵਲਨਰੇਬਲ ਨੇ, ਉਹਨਾਂ ਦਾ ਬਾਹਰ ਨਿਕਲਣਾ ਮੁਸ਼ਕਲ ਹੋਇਆ ਆ। ਜਿਵੇਂ ਮਿਲਵਾਕੀ ਦੇ ਵਿੱਚ, ਮਿਨੀਆਪੋਲਿਸ ਦੇ ਵਿੱਚ ਜਿਹੜਾ ਕੋਡ ਰੈੱਡ ਅਲਰਟ ਹੋ ਚੁੱਕਿਆ। ਕੋਡ ਰੈੱਡ ਅਲਰਟ ਦਾ ਮਤਲਬ ਆ ਕਿ ਇਹ ਕਿਸੇ ਬਿਮਾਰ ਬਜ਼ੁਰਗ ਬੱਚੇ ਦਾ ਮਾਮਲਾ ਨਹੀਂ, ਜਿਹੜਾ ਬੰਦਾ ਵੀ ਹਵਾ 'ਚ ਸਾਹ ਲੈਂਦਾ ਉਹਦਾ ਨੁਕਸਾਨ ਹੋਊਗਾ, ਉਹਦੇ ਲਈ ਇਹ ਹੈਲਦੀ ਨਹੀਂ ਆ। ਹੁਣ ਇਹਦੇ ਤੋਂ ਬਾਅਦ ਜਿਹੜਾ ਸੋਕਾ ਆ, ਉਹਦੇ ਨਾਲ ਉੱਤੋਂ ਅਸਰ ਪੈ ਰਿਹਾ। ਜਿਹੜਾ ਕੈਨੇਡਾ ਦਾ ਅਸਰ ਅਮਰੀਕਾ ਦੇ ਵਿੱਚ, ਅਮਰੀਕਾ ਦੀਆਂ ਉਹਨਾਂ ਸ਼ਹਿਰਾਂ ਦੇ ਵਿੱਚ। ਤੁਸੀਂ ਦੁਨੀਆ ਦੇ ਜਿਹੜੇ ਵੀ ਮੁਲਕ ਦੇ ਵਿੱਚ ਰਹਿੰਦੇ ਹੋ, ਉੱਥੇ ਦਾ ਪ੍ਰਬੰਧ ਜਿੰਨਾ ਮਰਜ਼ੀ ਚੰਗਾ ਹੋਵੇ, ਜੇਕਰ ਨਾਲ ਦੇ ਮੁਲਕ ਦੇ ਵਿੱਚ ਕੋਈ ਦਿੱਕਤ ਆ ਤਾਂ ਉਹਦਾ ਅਸਰ ਤੁਹਾਡੇ ਉੱਤੇ ਪਹੁੰਚਦਾ। ਇੱਥੋਂ ਤੱਕ ਕਿ ਧਰਤੀ ਦੇ ਇੱਕ ਸਿਰੇ ਤੋਂ ਵਾਤਾਵਰਨ ਦਾ ਅਸਰ ਧਰਤੀ ਦੇ ਦੂਜੇ ਸਿਰੇ ਤੱਕ ਪਹੁੰਚ ਰਿਹਾ। ਜੇ ਧਰਤੀ ਦੇ ਇੱਕ ਸਿਰੇ ਤੇ ਜੰਗਲਾਂ ਨੂੰ ਅੱਗ ਲੱਗੀ ਆ ਤੇ ਉਹ ਜਾ ਕੇ ਦੂਜੇ ਸਿਰੇ ਤੱਕ ਵੀ ਉਹਦਾ ਏਅਰ ਕੁਆਲਿਟੀ ਦੇ ਉੱਤੇ ਅਸਰ ਪੈ ਰਿਹਾ। ਇਹੀ ਕੁਛ ਇੱਥੇ ਹੋ ਰਿਹਾ ਕਿ ਭਾਵੇਂ ਕੈਨੇਡਾ ਦੇ ਵਿੱਚ ਆ, ਪਰ ਇਹਦਾ ਅਸਰ ਅਮਰੀਕਾ ਦੇ ਉਹਨਾਂ ਸ਼ਹਿਰਾਂ ਦੇ ਵਿੱਚ ਵੀ ਓਨਾ ਹੀ ਹੋ ਰਿਹਾ ਤੇ ਉਹਦਾ ਨੁਕਸਾਨ ਦੋਵੇਂ ਪਾਸੇ ਇਸ ਵੇਲੇ ਦੇਖਣ ਨੂੰ ਮਿਲ ਰਿਹਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।